ਸਤਿਨਾਮ ਫ੍ਰੀਵਾਹਿਗੁਰੂ ਸਾਹਿਬ ਕੀ ਸੁਰਠ ਮਹੱਲਾ ਕੰਧਵਾ ਗਰਪੂਰੇ ਕਿਰਪਾ ਕਾਰੀ ਗਰਪੂਰੇ ਲੋਚ ਹਮਾਰੀ ਕਰ ਜਨਾਨ ਰਹਿ ਆਏ ਮੰਗਲ ਸੁਖ ਪਾਏ ਵਰ ਪੂਰੇ ਕਿਰਪਾ ਧਾਰੀ ਰਬ ਪੂਰੇ ਲੋਟ ਹਮਾਰੀ ਕਰਿ ਜੁ ਨਾਮ ਉਧਰ ਹੈ ਆਏ ਆਨੰਦ ਮੰਗਲ ਸੁਖ ਪਾਏ ਸੰਤੋ ਰਾਮ ਨਾਮ ਹਰੀਏ ਉਠਤ ਬੈਠਤ ਹਰ ਹਰ ਧਿਆਈਐ ਆਣ ਜਨ ਸੋਗ੍ਰਤ ਕਰੀਐ ਨਹਾ ਸੰਤ ਗਾ ਮਾਰਗ ਧਰਮ ਕੀ ਪੌੜੀ ਕੋ ਵੱਡ ਭਾਗੀ ਪਾਏ ਓੜ ਜਨਮ ਕੇ ਰਣੀ ਪ੍ਰਤਲਾਏ ਉਸਤਤ ਕਰਹੁ ਸਦਾ ਪ੍ਰਭ ਆਪਣੇ ਬਿਨ ਪੂਰੀ ਗਲ ਰਾਖੀ ਜੀ ਅਦੰਤ ਸਦ ਭਏ ਪਵਿੱਤਰ ਸਭ ਕਰ ਕੀ ਸਭ ਸਾਕੇ ਬਿਨ ਬਿਨਾਸਨ ਸਭ ਦੁਖ ਨਾਸਨ ਸਤਗੁਰ ਨਾਮ ਦਰੜਾਇਆ ਕੋਈ ਪਾਪ ਭਏ ਸਭ ਪਾਵਨ ਗਣ ਨਾਨਕ ਸੁਭ ਕਰ ਆਇਆ ਬਿਨ ਬਿਨਾਸਨ ਸਭ ਦੁਖ ਨਾਸਨ ਸਤਗੁਰ ਨਾਮ ਦਰੜਾਇਆ ਬਾਬ ਭਏ ਸਭ ਪਾਵਨ ਗਨਨਾਨਕ ਸੁਖ ਕਰ ਆਇਆ ਗਾ ਰੂਪ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ